ਮੁਗਲ ਸਾਮਰਾਜ ਦਾ ਸਭ ਤੋਂ ਤਾਕਤਵਰ ਸੂਬਾ ਹੁੰਦਾ ਸੀ ਸਰਹੰਦ, ਉਸ ਸਮੇਂ ਦਾ ਸਭ ਤੋਂ ਤਗੜਾ ਵਪਾਰਕ ਕੇਂਦਰ, ਜਿੱਥੋਂ ਦਿੱਲੀ ਦੇ ਮੁਗਲ ਦਰਬਾਰ ਨੂੰ ਅੰਨ੍ਹੀ ਕਮਾਈ ਹੁੰਦੀ ਸੀ। ਦਿੱਲੀ ਵਾਸਤੇ ਸਰਹੰਦ ਇੰਨਾ ਇੰਪੋਰਟੈਂਟ ਸੀ ਕਿ ਕਿਹਾ ਜਾਂਦਾ ਸੀ, ਜੇ ਸਰਹੰਦ ਦਾ ਸਿਰ ਪੀੜ ਹੋਵੇ ਤਾਂ ਦਿੱਲੀ ਨੂੰ ਬੁਖਾਰ ਚੜ੍ਹ ਜਾਂਦਾ ਸੀ। ਤੇ ਉੱਥੋਂ ਦਾ ਹੰਕਾਰਿਆ ਹਾਕਮ ਸੀ ਵਜ਼ੀਰ ਖਾਨ। ਕਹਿੰਦਾ ਹੁੰਦਾ ਸੀ ਕਿ ਦਿੱਲੀ ਦੇ ਤਖਤ ਤਾਂ ਪਲਟਦੇ ਰਹਿੰਦੇ ਹਨ, ਪਰ ਸਰਹੰਦ ਵਿੱਚ ਤਾਂ ਵਜ਼ੀਰ ਖਾਨ ਹੀ ਸੀ ਤੇ ਵਜ਼ੀਰ ਖਾਨ ਹੀ ਰਹੂਗਾ। ਤੇ ਇਸੇ ਹੰਕਾਰਪੁਣੇ 'ਚ ਅੰਨ੍ਹੇ ਹੋਏ ਵਜ਼ੀਰ ਖਾਨ ਨੇ ਦਸ਼ਮੇਸ਼ ਪਿਤਾ ਜੀ ਦੇ ਨਿੱਕੇ ਨਿੱਕੇ ਫਰਜ਼ੰਦਾਂ ਤੇ ਅੱਤ ਦਾ ਕਹਿਰ ਢਾਇਆ। ਪਰ ਹੁਣ ਗੁਰੂ ਗੋਬਿੰਦ ਪਾਤਸ਼ਾਹ ਦਾ ਥਾਪੜਿਆ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਸਰਹੰਦ ਦੀ ਇੱਟ ਨਾਲ ਇੱਟ ਖੜਕਾਉਣ ਆ ਚੁੱਕਿਆ ਸੀ। ਸਿਧੌਰਾ, ਸਮਾਣਾ ਤੇ ਨੇੜੇ ਤੇੜੇ ਦੇ ਹੋਰ ਇਲਾਕੇ ਫਤਿਹ ਕਰਨ ਤੋਂ ਬਾਅਦ ਹੁਣ ਬਾਬਾ ਬੰਦਾ ਸਿੰਘ ਬਹਾਦਰ ਸਿੱਧਾ ਸਰਹੰਦ ਵੱਲ ਵਧਿਆ। ਵਜ਼ੀਰ ਖਾਨ ਕੋਲ ਬਾਬਾ ਬੰਦਾ ਸਿੰਘ ਬਹਾਦਰ ਨਾਲੋਂ ਤਿੰਨ ਗੁਣਾ ਤੋਂ ਵੀ ਵੱਧ ਫੌਜ, ਜੰਗੀ ਲਸ਼ਕਰ ਤੇ ਬੇਅੰਤ ਸਾਜ਼ੋ ਸਮਾਨ ਸੀ, ਪਰ ਫੇਰ ਵੀ ਬਾਬਾ ਬੰਦਾ ਸਿੰਘ ਬਹਾਦਰ ਨੇ ਉਸ ਨੂੰ ਢਾਹ ਲਿਆ। ਇਸ ਦੇ ਦੋ ਵੱਡੇ ਕਾਰਨ ਜੋ ਇਤਿਹਾਸਕਾਰਾਂ ਨੂੰ ਨਜ਼ਰ ਆਉਂਦੇ ਹਨ। ਪਹਿਲਾ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਛੋਟੇ ਜਿਹੇ 40 ਸਾਲ ਦੇ ਲਾਈਫ ਸਪੈਨ ਵਿੱਚ ਕੁੱਲ 14 ਜੰਗਾਂ ਲੜੀਆਂ, ਸਾਰੀਆਂ ਹੀ ਅਸਾਵੀਆਂ ਜੰਗਾਂ, ਯਾਨੀ ਕਿ ਦੁਸ਼ਮਣ ਦੀ ਗਿਣਤੀ ਹਰ ਵਾਰ ਕਈ ਗੁਣਾ ਜ਼ਿਆਦਾ ਸੀ, ਪਰ ਫੇਰ ਵੀ ਗੁਰੂ ਪਾਤਸ਼ਾਹ ਨੇ ਉਹ ਸਾਰੀਆਂ ਜਿੱਤੀਆਂ। ਕਾਰਨ ਰੋਸ਼ਨ ਦਿਮਾਗ, ਜੰਗੀ ਨੀਤੀਆਂ। ਤੇ ਇਹ ਸਾਰੀਆਂ ਯੁੱਧ ਨੀਤੀਆਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਵੀ ਪੰਜਾਬ ਵੱਲ ਤੋਰਨ ਤੋਂ ਪਹਿਲਾਂ ਗੁਰੂ ਪਾਤਸ਼ਾਹ ਨੇ ਚੰਗੀ ਤਰ੍ਹਾਂ ਸਿਖਾਈਆਂ ਸਨ। ਉਹਨਾਂ ਚੋਂ ਇੱਕ ਯੁੱਧ ਨੀਤੀ ਜੋ ਸਭ ਤੋਂ ਕਾਰਗਰ ਸਾਬਤ ਹੁੰਦੀ ਸੀ, ਉਹ ਸੀ ਕਿ ਹਮੇਸ਼ਾ ਜੰਗੇ ਮੈਦਾਨ ਦੀ ਚੋਣ ਆਪ ਕਰਨੀ ਹੈ। ਇਸੇ ਲਈ ਹੀ ਬਾਬਾ ਬੰਦਾ ਸਿੰਘ ਬਹਾਦਰ ਨੇ ਸਿੱਧਾ ਸਰਹੰਦ ਤੇ ਹਮਲਾ ਨਹੀਂ ਕੀਤਾ, ਸਗੋਂ ਵਜ਼ੀਰ ਖਾਨ ਨੂੰ ਫੌਜ ਸਮੇਤ ਚੱਪੜ ਚਿੜੀ ਦੇ ਮੈਦਾਨ 'ਚ ਉਤਰ ਕੇ ਆਉਣ ਲਈ ਮਜਬੂਰ ਕੀਤਾ ਗਿਆ। ਡਾਕਟਰ ਵਿਲੀਅਮ ਐਰਵਿਨ ਆਪਣੀ ਕਿਤਾਬ ਦਾ ਲੇਟਰ ਮੁਗਲਸ ਵਿੱਚ ਖਾਫੀ ਖਾਨ ਦੀਆਂ ਲਿਖਤਾਂ ਸੀਆਰੁਲ ਮਹਿਤਾਬਰੀਨ ਦਾ ਹਵਾਲਾ ਦੇ ਕੇ ਲਿਖਦੇ ਹਨ ਕਿ ਇਸ ਮੈਦਾਨ ਦਾ ਪਹਿਲਾ ਨਾਮ ਛੱਪੜ ਝਿੜੀ ਹੁੰਦਾ ਸੀ। ਛੱਪੜ ਮਤਲਬ ਪਾਣੀ ਦਾ ਤਲਾਬ ਤੇ ਝਿੜੀ ਮਤਲਬ ਸੰਘਣੇ ਦਰਖਤਾਂ ਦਾ ਝੁੰਡ, ਤੇ ਹੌਲੀ-ਹੌਲੀ ਨਾਮ ਬਦਲ ਕੇ ਇਹ ਚੱਪੜ ਚਿੜੀ ਬਣ ਗਿਆ। ਜੰਗੇ ਮੈਦਾਨ ਵਿੱਚ ਪਹਿਲਾਂ ਪਹੁੰਚਣ ਦਾ ਫਾਇਦਾ ਇਹ ਹੋਇਆ ਕਿ ਖਾਲਸੇ ਨੇ ਜੰਗ ਦੀ ਜਗ੍ਹਾ ਆਪਣੇ ਮੁਤਾਬਕ ਚੁਣੀ ਤੇ ਪਾਣੀ ਦਾ ਸਰੋਤ ਆਪਣੇ ਕਬਜ਼ੇ ਵਿੱਚ ਕਰ ਲਿਆ। ਨਤੀਜਾ ਇਹ ਨਿਕਲਿਆ ਕਿ ਮੁਗਲ ਫੌਜ ਜੰਗ ਸ਼ੁਰੂ ਹੋਣ ਤੋਂ ਪਹਿਲਾਂ ਹੀ ਬੈਕਫੁੱਟ ਤੇ ਆ ਗਈ। ਦੂਸਰਾ ਕਾਰਨ, ਜੇ ਤੁਸੀਂ ਸ਼ੁਰੂ ਤੋਂ ਅੰਤ ਤੱਕ ਸਿੱਖ ਇਤਿਹਾਸ ਦੀ ਤਵਾਰੀਖ ਫਰੋਲ ਦਓ ਤਾਂ ਤੁਸੀਂ ਵੇਖੋਗੇ ਕਿ ਸਿੱਖਾਂ ਨੇ ਲੜੀਆਂ ਆਪਣੀਆਂ ਸੈਂਕੜੇ ਜੰਗਾਂ ਵਿੱਚੋਂ ਕਿਸੇ ਇੱਕ ਵੀ ਜੰਗ ਵਿੱਚ ਜੰਗੀ ਹਾਥੀਆਂ ਦੀ, ਵਾਰ ਐਲੀਫੈਂਟਸ ਦੀ ਵਰਤੋਂ ਨਹੀਂ ਕੀਤੀ। ਡਾਕਟਰ ਸੁਰਿੰਦਰ ਸਿੰਘ ਦੀ ਲਿਖੀ ਹੋਈ ਇੱਕ ਕਿਤਾਬ ਹੈ, ਹਿੰਦੂ ਇਤਿਹਾਸ ਹਾਰੋਂ ਕੀ ਦਾਸਤਾਨ। ਉਹ ਦੱਸਦੇ ਹਨ ਕਿ ਹਿੰਦੁਸਤਾਨੀ ਹਾਕਮਾਂ ਨੇ ਜਿੰਨੀਆਂ ਵੀ ਵੱਡੀਆਂ ਜੰਗਾਂ ਹਾਰੀਆਂ, ਜ਼ਿਆਦਾਤਰ ਦਾ ਕਾਰਨ ਸੀ ਚਿਤਰੰਗਣੀ ਫੌਜ। ਚਿਤਰੰਗਣੀ ਫੌਜ ਉਹ ਹੁੰਦੀ ਹੈ ਜਿਹਦੀ ਸ਼ੁਰੂਆਤ ਵਿੱਚ ਪਹਿਲੀ ਦੂਜੀ ਪਾਲ ਵਿੱਚ ਜੰਗੀ ਹਾਥੀ ਤੈਨਾਤ ਕੀਤੇ ਜਾਂਦੇ ਹਨ। ਲੋਹੇ 'ਚ ਮੜ੍ਹਿਆ ਤੁਰਦਾ ਫਿਰਦਾ ਹਾਥੀ ਵੇਖਣ ਨੂੰ ਤਾਂ ਬੜਾ ਡਰਾਉਣਾ ਲੱਗਦਾ ਹੈ, ਪਰ ਜੰਗੇ ਮੈਦਾਨ ਵਿੱਚ ਜਦੋਂ ਤੋਪਾਂ ਚੱਲਦੀਆਂ ਹਨ ਤਾਂ ਇਹ ਘਬਰਾ ਕੇ ਆਪਣੀ ਫੌਜ ਨੂੰ ਹੀ ਮਿੱਧਦਾ ਹੋਇਆ ਵਾਪਸ ਭੱਜ ਆਉਂਦਾ ਹੈ। ਪਰ ਇਹ ਕਿਤਾਬ ਤਾਂ ਅੱਜ ਤੋਂ ਲਗਭਗ 15-16 ਸਾਲ ਹੀ ਪਹਿਲਾਂ ਲਿਖੀ ਗਈ ਹੈ। ਫਿਰ ਖਾਲਸੇ ਨੇ ਇਹ ਗੱਲ ਕਿੱਥੋਂ ਸਿੱਖੀ? ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਚੋਂ। ਗੁਰੂ ਨਾਨਕ ਸਾਹਿਬ ਨੇ ਇੱਕ ਜੰਗ ਵੇਖੀ ਸੀ ਬਾਬਰ ਤੇ ਲੋਧੀ ਸਰਦਾਰਾਂ ਦੀ, ਤੇ ਇਸ ਜੰਗ ਦਾ ਨਿਚੋੜ ਉਹਨਾਂ ਨੇ ਆਪਣੀ ਬਾਣੀ ਵਿੱਚ ਲਿਖਿਆ ਹੈ। ਮੁਗਲ ਪਠਾਣਾ ਭਈ ਲੜਾਈ, ਰਣ ਮੇਂ ਤੇਗ ਵਗਾਈ, ਜਦ ਇਹਨੇ ਤੁਪਕ ਤਾਣ ਚਲਾਈ, ਉਹਨੇ ਹਸਤ ਚੜ੍ਹਾਈ। ਯਾਨੀ ਕਿ ਜਦੋਂ ਇੱਕ ਨੇ ਤੋਪਾਂ ਚਲਾਈਆਂ ਤਾਂ ਦੂਜੇ ਦੇ ਹਾਥੀ ਵਾਪਸ ਭੱਜ ਗਏ। ਤੇ ਆਓ ਹੁਣ ਆਪਾਂ ਆਪਣੀ ਸੁਰਤ ਨੂੰ ਚੱਪੜ ਚਿੜੀ ਦੇ ਮੈਦਾਨ ਵਿੱਚ ਲੈ ਚੱਲੀਏ ਤੇ ਵੇਖੀਏ ਕਿ ਕਿਸ ਤਰ੍ਹਾਂ ਸਿੰਘਾਂ ਨੇ ਬਿਨਾਂ ਤੋਪਾਂ ਤੋਂ ਹੀ ਇਸ ਨੀਤੀ ਦੀ ਵਰਤੋਂ ਕਰਦਿਆਂ ਜੰਗੇ ਮੈਦਾਨ ਫਤਿਹ ਕੀਤਾ, ਜੋ ਕਿ ਫਿਲਮ ਵਿੱਚ ਬਹੁਤ ਹੀ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਇਸ ਜੰਗ ਵਿੱਚ ਵਜ਼ੀਰ ਖਾਨ ਨੇ ਸਭ ਤੋਂ ਅੱਗੇ ਆਪਣੀਆਂ ਤੋਪਾਂ ਤੈਨਾਤ ਕੀਤੀਆਂ ਸਨ ਤੇ ਇਸ ਤੋਂ ਪਿੱਛੇ ਸਨ ਲੋਹੇ 'ਚ ਮੜ੍ਹੇ ਜੰਗੀ ਹਾਥੀਆਂ ਦੀ ਕਤਾਰ। ਵਜ਼ੀਰ ਖਾਨ ਕੋਲ ਉਸ ਜੰਗ ਵਿੱਚ 60 ਤਗੜੇ ਤਗੜੇ ਹਾਥੀ ਸਨ ਤੇ ਹਾਥੀਆਂ ਦੇ ਪਿੱਛੇ ਸੀ ਜਿਹਾਦ ਦੇ ਨਾਮ ਤੇ ਇਕੱਠੀ ਕੀਤੀ ਹੋਈ 49,000 ਦੀ ਵਿਸ਼ਾਲ ਫੌਜ ਤੇ ਪੈਦਲ ਫੌਜਾਂ ਦੇ ਦੋਵੇਂ ਪਾਸੇ ਤਕਰੀਬਨ 1400 ਘੋੜਸਵਾਰਾਂ ਨੂੰ ਦੋ ਹਿੱਸਿਆਂ 'ਚ ਵੰਡ ਕੇ ਰੱਖਿਆ ਗਿਆ ਸੀ। ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੀ ਯੁੱਧ ਨੀਤੀ ਮੁਤਾਬਕ ਇਲਾਕੇ ਦੀ ਸਭ ਤੋਂ ਵਧੀਆ ਥਾਂ ਚੁਣੀ ਸੀ ਤੇ ਆਸੇ-ਪਾਸੇ ਦੀਆਂ ਪਹਾੜੀਆਂ ਤੇ ਆਪਣੇ ਤੀਰਅੰਦਾਜ਼ ਤੈਨਾਤ ਕਰਤੇ ਸਨ, ਜਿਨ੍ਹਾਂ ਜੰਗ ਸ਼ੁਰੂ ਹੁੰਦਿਆਂ ਹੀ ਸਭ ਤੋਂ ਪਹਿਲਾਂ ਤੋਪਚੀਆਂ ਨੂੰ ਆਪਣਾ ਨਿਸ਼ਾਨਾ ਬਣਾਇਆ। ਜਦੋਂ ਤੀਰਾਂ ਦੀਆਂ ਨੋਕਾਂ ਨਾਲ ਤੋਪਚੀ ਮਾਰ ਮੁਕਾ ਦਿੱਤੇ ਗਏ ਤਾਂ ਸਿੰਘਾਂ ਨੇ ਫੁਰਤੀ ਨਾਲ ਅੱਗੇ ਵਧ ਕੇ ਤੋਪਾਂ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਤੇ ਫਿਰ ਉਹੀ ਤੋਪਾਂ ਦੁਸ਼ਮਣ ਵੱਲ ਮੋੜ ਕੇ ਹਾਥੀਆਂ ਤੇ ਤਾਬੜਤੋੜ ਗੋਲੇ ਵਰ੍ਹਾਉਣੇ ਸ਼ੁਰੂ ਕਰ ਦਿੱਤੇ ਗਏ ਤੇ ਬਿਲਕੁਲ ਯੋਜਨਾ ਮੁਤਾਬਕ ਹਾਥੀ ਆਪਣੀ ਹੀ ਫੌਜ ਨੂੰ ਮਿੱਧਦੇ ਹੋਏ ਵਾਪਸ ਭੱਜ ਗਏ, ਜਿਸ ਨਾਲ ਮੁਗਲ ਫੌਜ ਵਿੱਚ ਹਫੜਾ ਤਫੜੀ ਮਚ ਗਈ। ਪਰ ਮੁਗਲ ਘੋੜਸਵਾਰਾਂ ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ ਤੇ ਪੈਦਲ ਫੌਜ ਨਾਲ ਰਲ ਕੇ ਖਾਲਸੇ ਤੇ ਟੁੱਟ ਪਏ। ਕੁਝ ਸਮਾਂ ਤੱਕ ਜੰਗ ਏਦਾਂ ਹੀ ਜਾਰੀ ਰਹੀ, ਕਦੀ ਇੱਕ ਦਾ ਪਲੜਾ ਭਾਰੀ ਹੁੰਦਾ ਤੇ ਕਦੀ ਦੂਜੇ ਦਾ। ਜੰਗ ਤੋਂ ਇੱਕ ਦੋ ਦਿਨ ਪਹਿਲਾਂ ਜਦੋਂ ਖਾਲਸਾਈ ਫੌਜਾਂ ਸਰਹੰਦ ਵੱਲ ਵਧ ਰਹੀਆਂ ਸਨ ਤਾਂ ਵਜ਼ੀਰ ਖਾਨ ਨੇ ਸੁੱਚਾ ਨੰਦ ਨਾਲ ਰਲ ਕੇ ਇੱਕ ਵਿਉਂਤ ਘੜੀ। ਇਹਨਾਂ ਸੁੱਚਾ ਨੰਦ ਦੇ ਭਤੀਜੇ ਨੂੰ 100 ਕੁ ਹਿੰਦੂ ਫੌਜੀਆਂ ਦੀ ਟੁਕੜੀ ਦੇ ਕੇ ਬਾਬਾ ਬੰਦਾ ਸਿੰਘ ਬਹਾਦਰ ਕੋਲ ਭੇਜਤਾ ਕਿ ਸਾਡਾ ਵਜ਼ੀਰ ਖਾਨ ਨਾਲ ਝਗੜਾ ਹੋ ਗਿਆ ਹੈ ਤੇ ਇਸ ਸੱਚ ਦੀ ਲੜਾਈ ਵਿੱਚ ਹੁਣ ਅਸੀਂ ਤੁਹਾਡਾ ਸਾਥ ਦੇਣਾ ਚਾਹੁੰਦੇ ਹਾਂ। ਬਾਬਾ ਬੰਦਾ ਸਿੰਘ ਨੇ ਆਪਣੇ ਜਰਨੈਲਾਂ ਨਾਲ ਸਲਾਹ ਕਰਕੇ ਉਹਨਾਂ ਨੂੰ ਸ਼ਾਮਲ ਤਾਂ ਕਰ ਲਿਆ, ਪਰ ਉਹਨਾਂ ਤੇ ਸਖਤ ਨਿਗਾਹ ਵੀ ਰੱਖੀ ਗਈ। ਤੇ ਹੁਣ ਇਸ ਭਖਦੇ ਜੰਗੇ ਮੈਦਾਨ ਵਿੱਚ ਆਪਣੀ ਜੁਗਤ ਮੁਤਾਬਕ ਜਦੋਂ ਵਜ਼ੀਰ ਖਾਨ ਨੇ ਇਸ਼ਾਰਾ ਦਿੱਤਾ ਤਾਂ ਇਹ ਸਾਰੇ ਇਸ ਤਰ੍ਹਾਂ ਰੌਲਾ ਪਾਉਂਦੇ ਹੋਏ ਭੱਜਣ ਲੱਗੇ ਜਿਵੇਂ ਮੁਗਲ ਫੌਜਾਂ ਭਾਰੀ ਪੈ ਰਹੀਆਂ ਹੋਣ, ਤੇ ਇੱਕ ਦੂਜੇ ਦੀ ਵੇਖਾ ਵੇਖੀ ਖਾਲਸਾਈ ਫੌਜਾਂ ਵੀ ਅਸਮੰਜਸ ਵਿੱਚ ਪੈ ਗਈਆਂ ਤੇ ਉਹਨਾਂ ਦੇ ਵੀ ਪੈਰ ਪਿੱਛੇ ਨੂੰ ਹਟਣ ਲੱਗੇ। ਪਰ ਬਾਬਾ ਬੰਦਾ ਸਿੰਘ ਬਹਾਦਰ ਨੇ ਹਰ ਗੱਲ ਦਾ ਤੋੜ ਪਹਿਲਾਂ ਹੀ ਲੱਭ ਕੇ ਰੱਖਿਆ ਸੀ। ਉਹਨਾਂ ਨੇੜੇ ਦੀ ਇੱਕ ਪਹਾੜੀ ਦੇ ਪਿੱਛੇ ਆਪਣੀ 25% ਫੌਜ ਪਹਿਲਾਂ ਹੀ ਰਿਜ਼ਰਵ ਵਿੱਚ ਰੱਖੀ ਹੋਈ ਸੀ ਤੇ ਜਦੋਂ ਮੁਗਲ ਫੌਜਾਂ ਭਾਰੀ ਪੈਂਦੀਆਂ ਵਿਖੀਆਂ ਤਾਂ ਬਾਬਾ ਬੰਦਾ ਸਿੰਘ ਦੇ ਇੱਕੋ ਇਸ਼ਾਰੇ ਤੇ ਆਕਾਸ਼ ਤੋੜ ਜੈਕਾਰੇ ਛੱਡਦਾ ਹੋਇਆ ਯੋਧਿਆਂ ਦਾ ਉਹ ਜੱਥਾ ਜੰਗੇ ਮੈਦਾਨ ਤੇ ਆ ਕੇ ਛਾ ਗਿਆ ਤੇ ਹੁਣ ਇਹ ਜੰਗ ਆਪਣੇ ਅੰਤਮ ਦੌਰ ਵਿੱਚ ਸੀ। ਇੱਕ ਤੋਂ ਬਾਅਦ ਇੱਕ ਮੁਗਲ ਜਰਨੈਲ ਮਰਦੇ ਗਏ। ਸੁੱਚਾ ਨੰਦ, ਜੋ ਕਿ ਸਿਰੇ ਦਾ ਲੁੱਤੀ ਲਾਊ ਤੇ ਵਜ਼ੀਰ ਖਾਨ ਦਾ ਖਾਸ ਬੰਦਾ ਸੀ, ਚਾਲਬਾਜ਼ੀਆਂ ਤਾਂ ਸੁੱਚਾ ਨੰਦ ਨੂੰ ਬਹੁਤ ਆਉਂਦੀਆਂ ਸਨ, ਪਰ ਜੰਗੇ ਮੈਦਾਨ ਦੇ ਹਿਸਾਬ ਨਾਲ ਉਹ ਸਿਰੇ ਦਾ ਨਲਾਇਕ ਸੀ। ਜਦੋਂ ਉਹਨੂੰ ਜਾਪਿਆ ਕਿ ਹੁਣ ਛੇਤੀ ਹੀ ਖਾਲਸਾ ਜੰਗੇ ਮੈਦਾਨ ਆਪਣੇ ਕਬਜ਼ੇ ਵਿੱਚ ਕਰ ਲਊਗਾ ਤਾਂ ਉਹ ਪਿੱਠ ਵਿਖਾ ਕੇ ਭੱਜ ਗਿਆ। ਤੇ ਹੁਣ ਅੰਤਿਮ ਦੌਰ ਵਿੱਚ ਵਜ਼ੀਰ ਖਾਨ ਦਾ ਮੁਕਾਬਲਾ ਹੋਇਆ ਭਾਈ ਬਾਜ ਸਿੰਘ ਜੀ ਨਾਲ। ਵਜ਼ੀਰ ਖਾਨ ਨੇ ਇੱਕ ਨੇਜਾ ਮਾਰਿਆ ਭਾਈ ਬਾਜ ਸਿੰਘ ਦੇ। ਬਾਜ ਸਿੰਘ ਨੇ ਉਹ ਨੇਜਾ ਹਵਾ ਚੋਂ ਹੀ ਬੁੱਚ ਲਿਆ ਤੇ ਦੁਬਾਰਾ ਵਜ਼ੀਰ ਖਾਨ ਵੱਲ ਦੇ ਮਾਰਿਆ, ਜੋ ਜਾ ਕੇ ਵੱਜਾ ਉਹਦੇ ਘੋੜੇ ਦੇ। ਘੋੜਾ ਭੁੜਕਿਆ ਤੇ ਵਜ਼ੀਰ ਖਾਨ ਥੱਲੇ ਜ਼ਮੀਨ ਤੇ ਡਿੱਗ ਪਿਆ, ਪਰ ਡਿੱਗਦੇ ਡਿੱਗਦੇ ਨੇ ਉਸਨੇ ਇੱਕ ਤੀਰ ਛੱਡਿਆ ਜੋ ਸਿੱਧਾ ਜਾ ਕੇ ਵੱਜਿਆ ਬਾਜ ਸਿੰਘ ਦੇ ਮੋਢੇ ਤੇ। ਜਦੋਂ ਭਾਈ ਬਾਜ ਸਿੰਘ ਦਾ ਧਿਆਨ ਇਸ ਖੁੱਭੇ ਹੋਏ ਤੀਰ ਨੂੰ ਕੱਢਣ ਤੇ ਸੀ ਤਾਂ ਮੌਕੇ ਦਾ ਫਾਇਦਾ ਚੱਕ ਕੇ ਵਜ਼ੀਰ ਖਾਨ ਨੇ ਲਾਗੇ ਡਿੱਗੀ ਪਈ ਇੱਕ ਤਲਵਾਰ ਨੂੰ ਚੁੱਕਿਆ ਤੇ ਵਾਰ ਕਰਨ ਲਈ ਬਾਜ ਸਿੰਘ ਵੱਲ ਵਧਿਆ। ਇਹ ਸਭ ਘੋੜੇ ਤੇ ਸਵਾਰ ਫਤਿਹ ਸਿੰਘ ਨਾਮ ਦਾ ਇੱਕ ਯੋਧਾ ਦੂਰੋਂ ਵੇਖ ਰਿਹਾ ਸੀ। ਤੇ ਵਜ਼ੀਰ ਖਾਨ ਦੇ ਵਾਰ ਕਰਨ ਤੋਂ ਪਹਿਲਾਂ ਪਹਿਲਾਂ ਫਤਿਹ ਸਿੰਘ ਬਿਜਲੀ ਦੀ ਤੇਜ਼ੀ ਨਾਲ ਅੱਗੇ ਵਧਿਆ ਤੇ ਆਪਣੀ ਤਲਵਾਰ ਦੇ ਇੱਕੋ ਵਾਰ ਨਾਲ ਵਜ਼ੀਰ ਖਾਨ ਦੀ ਉਹੀ ਬਾਂਹ ਲਾਹ ਕੇ ਸੁੱਟਤੀ ਜਿਸ ਨਾਲ ਉਹ ਵਾਰ ਕਰਨ ਲੱਗਿਆ ਸੀ। ਤੇ ਵਜ਼ੀਰ ਖਾਨ ਜ਼ਮੀਨ ਤੇ ਡਿੱਗਾ ਦਰਦ ਨਾਲ ਤੜਫਣ ਲੱਗ ਪਿਆ। ਇਹ ਕਿਹੋ ਜਿਹਾ ਸਬੱਬ ਬਣਾਇਆ ਸੀ ਉਸ ਅਕਾਲ ਪੁਰਖ ਨੇ ਕਿ ਇੱਕ ਫਤਿਹ ਸਿੰਘ ਨੂੰ ਤਸੀਹੇ ਦੇਣ ਵਾਲਾ ਵਜ਼ੀਰ ਖਾਨ ਅੱਜ ਦੂਸਰੇ ਫਤਿਹ ਸਿੰਘ ਦੇ ਕਦਮਾਂ 'ਚ ਪਿਆ ਤੜਫੀ ਜਾਂਦਾ ਸੀ। ਤੇ ਆਪਣੇ ਮੁੱਖ ਜਰਨੈਲ ਦਾ ਇਹ ਹਾਲ ਵੇਖ ਕੇ ਮੁਗਲ ਫੌਜਾਂ ਵਿੱਚ ਭਗਦੜ ਮਚ ਗਈ। ਮੁਗਲ ਸਿਪਾਹੀ ਜਾਨ ਬਚਾ ਕੇ ਭੱਜਣ ਲੱਗ ਪਏ ਤੇ ਖਾਲਸੇ ਨੇ ਚੱਪੜਚਿੜੀ ਦੇ ਮੈਦਾਨ ਵਿੱਚ ਜਿੱਤ ਦਾ ਝੰਡਾ ਗੱਡਤਾ। ਬਾਬਾ ਬੰਦਾ ਸਿੰਘ ਬਹਾਦਰ ਫਰਮਾਏ ਕਿ ਇਸ ਜ਼ਾਲਮ ਪਾਪੀ ਵਜ਼ੀਰ ਖਾਨ ਨੂੰ ਇੱਥੇ ਨਹੀਂ ਮਾਰਨਾ, ਇਸ ਨੂੰ ਸਰਹੰਦ ਲੈ ਕੇ ਚੱਲੋ, ਜਿੱਥੇ ਇਸ ਨੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਤੇ ਕਹਿਰ ਢਾਇਆ ਸੀ। ਚੱਪੜਚਿੜੀ ਤੋਂ ਸਰਹੰਦ ਸ਼ਹਿਰ ਦੀ ਦੂਰੀ ਬਣਦੀ ਹੈ ਤਕਰੀਬਨ 20 ਕਿਲੋਮੀਟਰ। ਵਜ਼ੀਰ ਖਾਨ ਨੂੰ ਬੰਨ੍ਹ ਲਿਆ ਗਿਆ ਘੋੜਿਆਂ ਮਗਰ ਤੇ ਵੱਢੀ ਹੋਈ ਬਾਂਹ ਨਾਲ ਤੜਫਦੇ ਵਜ਼ੀਰ ਖਾਨ ਨੂੰ ਇਸੇ ਤਰ੍ਹਾਂ ਘਸੀਟਦੇ ਹੋਏ ਲੈ ਗਏ ਸਰਹੰਦ ਸ਼ਹਿਰ ਤੱਕ ਤੇ ਉੱਥੇ ਇਸੇ ਤਰ੍ਹਾਂ ਹੀ ਘੋੜਿਆਂ ਮਗਰ ਪਾਏ ਨੂੰ ਸਾਰੇ ਸ਼ਹਿਰ ਦੀਆਂ ਗਲੀਆਂ ਵਿੱਚ ਘਸੀਟਿਆ ਗਿਆ ਤੇ ਅੰਤ 'ਚ ਸ਼ਹਿਰ ਦੇ ਇੱਕ ਮੁੱਖ ਚੁਰਾਹੇ 'ਚ ਖੜ੍ਹੇ ਜੰਡ ਦੇ ਦਰਖਤ ਨਾਲ ਪੁੱਠਾ ਲਮਕਾ ਦਿੱਤਾ। ਤੇ ਜਦੋਂ ਐਨੇ ਨਾਲ ਵੀ ਉਸ ਜ਼ਾਲਮ ਦੇ ਪਾਪਾਂ ਦਾ ਹਿਸਾਬ ਕਿਤਾਬ ਪੂਰਾ ਨਾ ਹੋਇਆ ਤਾਂ ਥੋੜ੍ਹੀਆਂ ਜਿਹੀਆਂ ਲੱਕੜਾਂ ਇਕੱਠੀਆਂ ਕਰਕੇ ਪੁੱਠੇ ਲਮਕਦੇ ਵਜ਼ੀਰ ਖਾਨ ਦੇ ਥੱਲੇ ਅੱਗ ਮਚਾ ਦਿੱਤੀ ਗਈ। ਬਾਹਲੀ ਜ਼ਿਆਦਾ ਅੱਗ ਨਹੀਂ ਲਾਈ, ਬਸ ਅੱਧ ਮੱਚਿਆ ਜਿਹਾ ਕਰਕੇ ਉੱਥੇ ਹੀ ਲਮਕਦਾ ਛੱਡ ਦਿੱਤਾ। ਤੇ ਇਸੇ ਤਰ੍ਹਾਂ ਹੀ ਵੱਢੀ ਬਾਂਹ ਤੇ ਸੜੇ ਹੋਏ ਸਰੀਰ ਦੇ ਨਾਲ ਵਜ਼ੀਰ ਖਾਨ ਉੱਥੇ 2-3 ਦਿਨ ਤੱਕ ਲਮਕਦਾ ਤੜਫਦਾ ਰਿਹਾ। ਕਾਂ ਤੇ ਇੱਲਾਂ ਇਸ ਪੁੱਠੇ ਲਮਕਦੇ ਵਜ਼ੀਰ ਖਾਨ ਨੂੰ ਚੁੰਝਾਂ ਨਾਲ ਨੋਚ-ਨੋਚ ਕੇ ਖਾਂਦੇ ਰਹੇ ਤੇ ਹੌਲੀ-ਹੌਲੀ, ਹੌਲੀ-ਹੌਲੀ ਇੱਕ-ਇੱਕ ਸਾਹ ਕਰਦਿਆਂ ਦਰਦ ਨਾਲ ਤੜਫਦੇ ਹੋਏ ਇਸ ਵਜ਼ੀਰ ਖਾਨ ਦੀ ਜਾਨ ਨਿਕਲੀ। ਸਰਹੰਦ ਦਾ ਅਵਾਮ ਡਰਦਾ ਪਿਆ ਸੀ ਕਿ ਜਿਵੇਂ ਮੁਸਲਮਾਨ ਹਾਕਮਾਂ ਨੇ ਸਿੱਖਾਂ ਤੇ ਜ਼ੁਲਮ ਢਾਏ ਸਨ, ਹੁਣ ਸਿੱਖਾਂ ਦਾ ਰਾਜ ਸਥਾਪਿਤ ਹੋਣ ਤੇ ਮੁਸਲਮਾਨ ਜਨਤਾ ਨਾਲ ਵੀ ਉਸੇ ਤਰ੍ਹਾਂ ਹੀ ਜ਼ੁਲਮ ਹੋਊਗਾ। ਪਰ ਬਾਬਾ ਬੰਦਾ ਸਿੰਘ ਬਹਾਦਰ ਨੇ ਐਲਾਨ ਕਰਤਾ ਕਿ ਕਿਸੇ ਵੀ ਬੇਗੁਨਾਹ ਨੂੰ ਦੁੱਖ ਨਹੀਂ ਦਿੱਤਾ ਜਾਊਗਾ, ਫੇਰ ਭਾਵੇਂ ਉਹ ਕਿਸੇ ਵੀ ਮਜ਼ਹਬ ਦਾ ਹੀ ਕਿਉਂ ਨਾ ਹੋਵੇ। ਬਾਬਾ ਬੰਦਾ ਸਿੰਘ ਬਹਾਦਰ ਨੇ ਮੁਗਲਾਂ ਦੇ ਬਣਾਏ ਸਾਰੇ ਮਹਿਲ, ਕਿਲ੍ਹੇ ਤੇ ਹਵੇਲੀਆਂ ਨਿਸਤੋ ਨਾਬੂਦ ਕਰਤੇ, ਪਰ ਉਹਨਾਂ ਕਿਸੇ ਵੀ ਧਾਰਮਿਕ ਸਥਾਨ ਨੂੰ ਹੱਥ ਤੱਕ ਨਹੀਂ ਲਾਇਆ। ਤੇ ਇਸ ਤੋਂ ਬਾਅਦ ਵਾਰੀ ਸੀ ਸੁੱਚਾ ਨੰਦ ਦੀ। ਮਜ਼ਲੂਮਾਂ ਦਾ ਲਹੂ ਚੂਸ-ਚੂਸ ਕੇ ਉਸਨੇ ਅੰਨ੍ਹਾ ਧਨ ਇਕੱਠਾ ਕੀਤਾ ਹੋਇਆ ਸੀ ਤੇ ਇਹੀ ਧਨ ਉਸ ਨੂੰ ਅੰਤ ਵਿੱਚ ਲੈ ਕੇ ਬਹਿ ਗਿਆ। ਜੰਗੇ ਮੈਦਾਨ ਚੋਂ ਭੱਜ ਕੇ ਆਉਣ ਤੋਂ ਬਾਅਦ ਉਸ ਕੋਲ ਇੰਨਾ ਸਮਾਂ ਹੈਗਾ ਸੀ ਕਿ ਉਹ ਪਰਿਵਾਰ ਸਮੇਤ ਸਰਹੰਦ ਛੱਡ ਕੇ ਆਰਾਮ ਨਾਲ ਨਿਕਲ ਸਕਦਾ ਸੀ, ਪਰ ਉਹ ਆਪਣੀ ਇਕੱਠੀ ਕੀਤੀ ਦੌਲਤ ਛੱਡ ਕੇ ਜਾ ਨਾ ਸਕਿਆ ਤੇ ਉਹ ਜੁਗਤਾਂ ਲਾਉਂਦਾ ਰਹਿ ਗਿਆ ਕਿ ਕਿਸ ਤਰ੍ਹਾਂ ਇਸ ਇਕੱਠੀ ਕੀਤੀ ਹੋਈ ਦੌਲਤ ਨੂੰ ਆਪਣੇ ਨਾਲ ਲਿਜਾਇਆ ਜਾ ਸਕੇ। ਤੇ ਓਨੇ ਸਮੇਂ ਵਿੱਚ ਖਾਲਸਾਈ ਫੌਜਾਂ ਚੱਪੜਚਿੜੀ ਫਤਿਹ ਕਰਕੇ ਸਰਹੰਦ ਸ਼ਹਿਰ ਵਿੱਚ ਆ ਵੜੀਆਂ ਤੇ ਸੁੱਚਾ ਨੰਦ ਨੂੰ ਆ ਕੇ ਕਾਬੂ ਕਰ ਲਿਆ। ਸੁੱਚਾ ਨੰਦ ਵੀ ਸਾਹਿਬਜ਼ਾਦਿਆਂ ਤੇ ਢਾਏ ਜ਼ੁਲਮਾਂ 'ਚ ਵਜ਼ੀਰ ਖਾਨ ਦੇ ਬਰਾਬਰ ਦਾ ਭਾਗੀਦਾਰ ਸੀ। ਸੋ ਇਸ ਜ਼ਾਲਮ ਨੂੰ ਇਸ ਦੀ ਕਰਨੀ ਦਾ ਫਲ ਦਿੰਦੇ ਹੋਏ ਸਿੰਘਾਂ ਨੇ ਇਸ ਪਾਪੀ ਦੇ ਨੱਕ 'ਚ ਨਕੇਲ ਪਾਤੀ ਤੇ ਇੱਕ ਗਲੀ ਬਾਜ਼ਾਰ ਤੋਂ ਦੂਸਰੇ ਸਾਰੇ ਸ਼ਹਿਰ ਵਿੱਚ ਇਸ ਪਾਪੀ ਤੋਂ ਭੀਖ ਮੰਗਵਾਈ ਗਈ ਤੇ ਉਸ ਤੋਂ ਬਾਅਦ ਸਿੰਘਾਂ ਨੇ ਇਸ ਦਾ ਗਾਟਾ ਲਾਹਤਾ। ਪੰਥ ਵਿੱਚ ਕੁਝ ਲੋਕ ਮੰਨਦੇ ਹਨ ਕਿ ਕਿਸੇ ਨੂੰ ਇਸ ਤਰ੍ਹਾਂ ਤੜਫਾ ਤੜਫਾ ਕੇ ਮਾਰਨਾ ਸਿੱਖੀ ਸਿਧਾਂਤਾਂ ਦੇ ਮੁਤਾਬਕ ਨਹੀਂ, ਪਰ ਜੇ ਸਿੱਧਾ ਸਿਰ ਕਲਮ ਕਰਕੇ ਕੁਝ ਪਲਾਂ ਵਿੱਚ ਹੀ ਵਜ਼ੀਰ ਖਾਨ ਨੂੰ ਮੁਕਾ ਦਿੰਦੇ ਤਾਂ ਫਿਰ ਕੀ ਉਹ ਸਾਹਿਬਜ਼ਾਦਿਆਂ ਦੀ ਸ਼ਹੀਦੀ ਨਾਲ ਇਨਸਾਫ ਮੰਨਿਆ ਜਾਂਦਾ? ਤੁਸੀਂ ਇਸ ਬਾਰੇ ਵਿੱਚ ਕੀ ਸੋਚਦੇ ਹੋ? ਵਜ਼ੀਰ ਖਾਨ ਨੂੰ ਕਿਹੋ ਜਿਹੀ ਮੌਤ ਮਿਲਣੀ ਚਾਹੀਦੀ ਸੀ? ਕਮੈਂਟ ਬਾਕਸ ਖੁੱਲ੍ਹਿਆ ਹੈ, ਆਪਣੇ ਵਿਚਾਰ ਸਾਂਝੇ ਜ਼ਰੂਰ ਕਰਿਓ।